ਹੈਲੋ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਗੁੰਮ ਲੈਸ ਲਾਉਣ ਦੇ 3 ਤਰੀਕੇ। ਅਲੱਗ-ਅਲੱਗ ਤਰੀਕੇ ਦੱਸਾਂਗੇ ਅੱਜ ਤੁਹਾਨੂੰ ਵੀ ਆਪਾਂ ਗੁੰਮ ਲੈਸ ਹੈ ਜਿਹੜੀ ਉਹ ਕਿਸ ਤਰ੍ਹਾਂ ਅਟੈਚ ਕਰ ਸਕਦੇ ਹਾਂ। ਗੁੰਮ ਲੈਸ ਹੁੰਦੀ ਹੈ ਜਿਹੜੀ, ਉਹਦੇ ਉੱਪਰਲੀ ਸਾਈਡ ਕੋਈ ਵੀ ਸਿਲਾਈ ਦਿਖਾਈ ਨਹੀਂ ਦਿੰਦੀ, ਉਹਨੂੰ ਆਪਾਂ ਗੁੰਮ ਲੈਸ ਕਹਿ ਦਿੰਦੇ ਹਾਂ। ਜਿਹੜੀਆਂ ਸਾਰੀਆਂ ਸਿਲਾਈਆਂ ਹੁੰਦੀਆਂ ਉਹ ਨੀਚੇ ਹੀ ਆਉਂਦੀਆਂ ਕੱਪੜੇ ਦੇ। ਉਹ ਵਾਲੀ ਲੈਸ ਆਪਾਂ ਤੁਹਾਨੂੰ ਦੱਸਾਂਗੇ ਅੱਜ ਵੀ ਕਿਸ ਤਰ੍ਹਾਂ ਲੱਗਦੀ ਹੈ। ਇਸ ਲਈ ਆਪਾਂ ਦੇਖੋ ਇਹ 3 ਪੱਟੀਆਂ ਲੈ ਲਈਆਂ ਜਿਨ੍ਹਾਂ ਤੇ ਆਪਾਂ ਤੁਹਾਨੂੰ ਲੈਸ ਲਗਾਉਣੀ ਦੱਸਾਂਗੇ। ਤੇ ਇਹ ਆਪਾਂ ਲੈਸ ਤੇ ਲਏ ਆ ਟੋਟੀ। ਦੇਖੋ ਲਾਸਟ ਵਾਲਾ ਜਿਹੜਾ ਆਪਾਂ ਤੁਹਾਨੂੰ ਦੱਸਾਂਗੇ ਉਹ ਇੱਕ ਸਿਲਾਈ ਨਾਲ ਵੀ ਗੁੰਮ ਲੈਸ ਕਿਵੇਂ ਲੱਗਦੀ ਹੈ। ਇਹਨਾਂ ਦੋਨਾਂ ਤੇ 2 ਸਿਲਾਈਆਂ ਲੱਗਣਗੀਆਂ। ਫਰੰਟ ਤੇ ਜਿਹੜੀ ਆਪਾਂ ਦੱਸਾਂਗੇ ਮਤਲਬ ਕਿ ਪਹਿਲੀਆਂ, ਤੇ ਜਿਹੜੀ ਲਾਸਟ ਤੇ ਦੱਸਾਂਗੇ ਉਹਦੇ ਵਿੱਚ ਲੱਗਣਗੀਆਂ ਸਿਰਫ ਇੱਕ ਸਿਲਾਈ। ਆਓ ਦੇਖਦੇ ਹਾਂ ਕਿਵੇਂ ਲੱਗਦੀ ਹੈ ਗੁੰਮ ਲੈਸ। ਆਓ ਸਿੱਖਦੇ ਹਾਂ ਲੈਸ ਲਾਉਣ ਦਾ ਪਹਿਲਾ ਤਰੀਕਾ। ਇਹਦੇ ਲਈ ਆਪਾਂ ਇੱਕ ਪੱਟੀ ਲੈਤੀ ਹੈ ਤੇ ਇੱਕ ਟੁਕੜਾ ਆਪਾਂ ਲੈਸ ਦਾ ਲੈ ਲਿਆ। ਦੇਖੋ ਆਪਾਂ ਕੱਪੜੇ ਦਾ ਸਿੱਧਾ ਪਾਸਾ ਜਿਹੜਾ ਉਹ ਨੀਚੇ ਰੱਖਿਆ ਗਾ ਤੇ ਆਪਾਂ ਪੁੱਠਾ ਪਾਸਾ ਜਿਹੜਾ ਉਹ ਉੱਪਰ। ਤੇ ਲੈਸ ਦਾ ਦੇਖੋ ਜਿਹੜਾ ਇਹ ਵਾਲਾ ਸਿੱਧਾ ਪਾਸਾ ਗਾ ਇਹ ਆਪਾਂ ਉੱਪਰ ਨੂੰ ਰੱਖਣਾ ਤੇ ਆ ਪੁੱਠਾ ਪਾਸਾ ਜਿਹੜਾ ਨੀਚੇ। ਤੁਸੀਂ ਸੇਮ ਹੀ ਕੱਪੜੇ ਤੇ ਇਸੇ ਤਰ੍ਹਾਂ ਹੀ ਅਪਲਾਈ ਕਰਨਾ। ਦੇਖੋ ਆਪਾਂ ਲੈਸ ਨੂੰ ਇਸ ਤਰ੍ਹਾਂ ਰੱਖਣਾ ਗਾ, ਮੂੰਹ ਹੋਵੇ ਉਹਦਾ ਅੰਦਰਲੀ ਸਾਈਡ ਨੂੰ, ਮਤਲਬ ਕਿ ਜਦੋਂ ਵੀ ਆਪਾਂ ਘੇਰ ਤੇ ਲੈਸ ਲਾਉਣੀ ਹੈ ਜਾਂ ਚਾਕ ਤੇ ਲਾਉਣੀ ਹੈ ਤਾਂ ਆਪਾਂ ਮੂੰਹ ਅੰਦਰਲੀ ਸਾਈਡ ਨੂੰ ਰੱਖ ਕੇ ਬੈਕ ਸਾਈਡ ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ ਸਿਲਾਈ ਲਗਾ ਲੈਣੀ ਆ, ਜਿਵੇਂ ਆਪਾਂ ਤੁਹਾਨੂੰ ਦਿਖਾਉਣੀ ਹੈਗੀ। ਦੇਖੋ ਐਸੇ ਤਰ੍ਹਾਂ ਲੈਸ ਹੁੰਦੀ ਹੈ ਜਿਹੜੀ ਥੋੜ੍ਹੇ ਜਿਹੇ ਵੱਡੇ ਵਖੇ ਤੇ ਲਾਇਆ ਕਰੋ, ਜ਼ਿਆਦਾ ਵੱਡਾ ਵੀ ਨਾ ਹੋਵੇ ਤੇ ਜ਼ਿਆਦਾ ਛੋਟਾ ਵੀ ਨਾ ਹੋਵੇ। ਇਸ ਤਰ੍ਹਾਂ ਦੇਖੋ ਆਪਾਂ ਸਿੰਗਲ ਸਿਲਾਈ ਇੱਕ ਲਾ ਲਈ। ਹੁਣ ਆਪਾਂ ਲਗਾਉਣੀ ਹੈਗੀ ਦੂਸਰੀ ਸਿਲਾਈ। ਦੇਖੋ ਕਿਵੇਂ ਲੱਗੂਗੀ। ਇਹ ਆਪਾਂ ਲੈਸ ਜਿਹੜੀ ਐਸ ਲੋਟ ਸੀ ਇਹਨੂੰ ਕੀ ਕਰਨਾ ਤੁਸੀਂ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਮੋੜ ਕੇ ਇਹਨੂੰ ਸਿੱਧੇ ਪਾਸੇ ਨੂੰ ਫੋਲਡ ਕਰਨਾ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਪਰ ਉੱਪਰ ਸਿਲਾਈ ਲਗਾ ਦੇਣੀ ਆ ਤੇ ਆਪਣੀ ਜਿਹੜੀ ਗੁੰਮ ਲੈਸ ਆ ਉਹ ਅਟੈਚ ਹੋ ਜਾਣੀ ਆ। ਇਸ ਤਰ੍ਹਾਂ ਆਪਾਂ ਸਿਲਾਈ ਲਗਾ ਦਾਂਗੇ। ਦੇਖੋ ਇੱਕ ਤਰੀਕਾ ਆਪਣਾ ਹੋ ਗਿਆ ਲੈਸ ਲਾਉਣ ਦਾ ਇਹ ਵਾਲਾ। ਹੁਣ ਇਹਨੂੰ ਜਦੋਂ ਪਲਟਾਂਗੇ ਇਹਦੇ ਉੱਪਰ ਕੋਈ ਸਿਲਾਈ ਨਹੀਂ ਆਊਗੀ। ਦੇਖੋ ਕੋਈ ਸਿਲਾਈ ਨਹੀਂ ਆਈ ਨਾ। ਤੁਸੀਂ ਚਾਹੋ ਤਾਂ ਇੱਥੇ ਕੱਚੀ ਸਿਲਾਈ ਲਗਾ ਸਕਦੇ ਹੋ, ਬਟ ਇਹਦੀ ਕੋਈ ਲੋੜ ਵੀ ਨਹੀਂ ਹੁੰਦੀ। ਆਪਾਂ ਤੁਹਾਨੂੰ ਲਗਾ ਕੇ ਵੀ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਲਗਾਉਣੀ ਆ। ਵੱਡੇ ਵਖੇ ਤੇ ਜਿੱਦਾਂ 5 ਤੇ ਕਰਕੇ ਆਪਾਂ ਵਖਾ ਤੇ ਇੱਥੇ ਸਿਲਾਈ ਲਗਾ ਦਿੰਦੇ ਹਾਂ। ਦੇਖੋ ਇਹ ਲੱਗ ਗਈ। ਇਹ ਹੋ ਗਿਆ ਆਪਣਾ ਪਹਿਲਾ ਤਰੀਕਾ ਗੁੰਮ ਲੈਸ ਲਾਉਣ ਦਾ। ਇਹਦੇ ਵੇਖੋ ਬੈਕ ਸਾਈਡ ਤੇ ਵੀ ਸਿਲਾਈ ਆਉਂਦੀ ਹੁੰਦੀ ਹੈ ਬਸ ਇੱਕ, ਤੇ ਇਧਰਲੀ ਸਾਈਡ ਕੋਈ ਸਿਲਾਈ ਨਹੀਂ ਆਉਂਦੀ। ਹਾਂਜੀ, ਆਓ ਸਿੱਖਦੇ ਹਾਂ ਲੈਸ ਲਾਉਣ ਦਾ ਦੂਜਾ ਤਰੀਕਾ। ਇੱਕ ਤਰੀਕੇ ਨਾਲ ਆਪਾਂ ਲਗਾ ਲਈ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਦੂਜਾ ਤਰੀਕਾ। ਦੇਖੋ, ਇਹ ਆਪਣੇ ਕੱਪੜੇ ਦੀ ਪੁੱਠੀ ਸਾਈਡ, ਇਹ ਹੈਗੀ ਸਿੱਧੀ ਸਾਈਡ। ਸੇਮ ਤੁਸੀਂ ਕਮੀਜ਼ ਤੇ ਵੀ ਇੱਦਾਂ ਹੀ ਅਪਲਾਈ ਕਰਨਾ। ਸਿੱਧੀ ਸਾਈਡ ਉੱਪਰ ਰੱਖੀ ਆਪਾਂ, ਦੇਖੋ ਹੁਣ ਆਪਾਂ ਜਿਹੜੀ ਲੈਸ ਦੀ ਸਿੱਧੀ ਸਾਈਡ ਆ, ਇਹ ਹੈਗੀ ਆਪਣੀ ਪੁੱਠੀ ਸਾਈਡ, ਇਹ ਹੈਗੀ, ਧਿਆਨ ਨਾਲ ਦੇਖੋ, ਇਹ ਵਾਲੀ ਸਿੱਧੀ ਸਾਈਡ। ਇਹਨੂੰ ਆਪਾਂ ਕੀ ਕਰਨਾਗਾ, ਸਿੱਧੀ ਸਾਈਡ ਆ ਜਿਹੜੀ ਉਹਨੂੰ ਇਸ ਤਰ੍ਹਾਂ ਰੱਖਣਾ। ਸਿੱਧੀ ਸਾਈਡ ਇਹ ਵਾਲੀ ਹੈ, ਇਹਨੂੰ ਨੀਚੇ ਰੱਖਣਾ। ਦੇਖੋ ਇਸ ਤਰ੍ਹਾਂ। ਇਸ ਤਰ੍ਹਾਂ ਰੱਖਣ ਤੋਂ ਬਾਅਦ ਇੱਥੇ ਆਪਾਂ ਸਿਲਾਈ ਲਗਾ ਲੈਣੀ ਆ। ਤੁਸੀਂ ਪਹਿਲਾਂ ਕਰੀਜ਼ ਬਣਾ ਲਿਆ ਕਰੋ ਵੀ ਜਿੰਨਾ ਆਪਾਂ ਚਾਕ ਫੋਲਡ ਕਰਨਾ ਉਨੀ ਕਰੀਜ਼ ਬਣਾ ਕੇ ਆਪਾਂ ਉਹਦੇ ਉੱਪਰ ਉੱਪਰ ਅਪਲਾਈ ਕਰ ਲਾਂਗੇ, ਜਾਂ ਚੌਕ ਨਾਲ ਨਿਸ਼ਾਨ ਲਗਾ ਲਿਆ ਕਰੋ। ਆਪਾਂ ਤੁਹਾਨੂੰ ਇੱਥੇ ਅੰਦਾਜ਼ੇ ਜਿਹੇ ਨਾਲ ਦੱਸ ਦਿੰਨੇ ਆ। ਇੱਥੇ ਆਪਾਂ ਅਪਲਾਈ ਕਰ ਲਾਂਗੇ ਇਹਨੂੰ। ਦੇਖੋ, ਸਿਲਾਈ ਲਗਾ ਕੇ ਇਹਨੂੰ ਜੁਆਇੰਟ ਕਰ ਲੈਣਾ। ਪਹਿਲਾਂ ਲੱਗੂਗੀ ਇੱਕ ਸਿਲਾਈ ਨਾਰਮਲ ਵਖੇ ਤੇ, ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ। ਤੁਸੀਂ ਚਾਹੋ ਤਾਂ ਇੱਥੋਂ ਹਲਕਾ ਜਿਹਾ ਖਿੱਚ ਸਕਦੇ ਹੋ, ਇਹਦੇ ਨਾਲ ਸਫਾਈ ਥੋੜ੍ਹੀ ਜ਼ਿਆਦਾ ਆਉਂਦੀ ਆ। ਜੇ ਆਪਾਂ ਹਲਕਾ ਜਿਹਾ ਕੱਪੜਾ ਖਿੱਚਦੇ ਹਾਂ, ਨਹੀਂ ਆਪਣੇ ਕੱਪੜੇ 'ਚ ਥੋੜ੍ਹੇ ਥੋੜ੍ਹੇ ਵਲ ਜਿਹੇ ਪੈ ਜਾਂਦੇ ਆ। ਦੇਖੋ, ਆਪਾਂ ਇਸ ਤਰ੍ਹਾਂ ਅਪਲਾਈ ਕਰ ਲਈ ਇਹਨੂੰ। ਆਪਾਂ ਪੁੱਠਾ ਪਾਸਾ ਜਿਹੜਾ ਉੱਪਰ ਨੂੰ ਰੱਖਿਆ ਸੀ। ਹੁਣ ਆਪਾਂ ਕੀ ਕਰਨਾ, ਦੇਖੋ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਤੇ ਇਹਨੂੰ ਇਹਦੇ ਉੱਪਰ ਰੱਖ ਕੇ ਸਿਲਾਈ ਲਗਾ ਦੇਣੀ ਆ। ਇਹ ਹੋ ਗਿਆ ਲੈਸ ਲਾਉਣ ਦਾ ਦੂਜਾ ਤਰੀਕਾ। ਫੋਲਡ ਕਰਨ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਕਿਨਾਰੇ ਕਿਨਾਰੇ ਦੇ ਉੱਪਰ ਸਿਲਾਈ ਲਗਾਉਣੀ ਹੈ ਇਸ ਤਰ੍ਹਾਂ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ ਪਲੀਜ਼, ਤਾਂ ਜੋ ਤੁਹਾਨੂੰ ਅੱਗੇ ਦੀ ਜਿਹੜੀ ਆਪਾਂ ਵੀਡੀਓ ਕੋਈ ਅਪਲੋਡ ਕਰੀਏ ਉਹਨਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜੇ। ਦੇਖੋ, ਇਹਨੂੰ ਆਪਾਂ ਜਦੋਂ ਇਸ ਤਰ੍ਹਾਂ ਪਲਟਾਂਗੇ ਤਾਂ ਤੁਸੀਂ ਦੇਖੋ ਇਹਦੇ ਉੱਪਰ ਵੀ ਕੋਈ ਸਿਲਾਈ ਨਹੀਂ ਆਈ। ਦੇਖੋ, ਜਮਾ ਗੁੰਮ ਲੱਗੀ ਆ ਇਹ। ਇਹਦੀ ਇੱਕ ਸਿਲਾਈ ਇੱਥੋਂ ਦਿਖਦੀ ਆ, ਸੇਮ ਉਸੇ ਤਰ੍ਹਾਂ ਹੀ ਜਿਵੇਂ ਉਹ ਪਹਿਲਾਂ ਵਾਲੀ ਲੈਸ ਦੀ ਸੀ। ਇਹ ਹੋ ਗਿਆ ਦੂਜਾ ਤਰੀਕਾ। ਹਾਂਜੀ, ਦੇਖੋ ਦੋ ਤਰੀਕਿਆਂ ਨਾਲ ਆਪਾਂ ਲੈਸ ਲਾਉਣੀ ਸਿੱਖ ਲਈ, ਦੋਨੋਂ ਸਾਈਡ ਗੁੰਮ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਤੀਜਾ ਤੇ ਲਾਸਟ ਤਰੀਕਾ। ਤੁਸੀਂ ਇਹਦਾ ਦੇਖੋ, ਇਹਦੇ ਨਾਲ ਕੀ ਕਰਨਾ, ਆਪਾਂ ਜਦੋਂ ਲੈਸ ਲਾਵਾਂਗੇ ਤਾਂ ਗੁੰਮ, ਬਟ ਸਿਲਾਈ ਆਪਾਂ ਇੱਕ ਵਰਤਾਂਗੇ। ਇੱਕ ਸਿਲਾਈ ਨਾਲ ਹੀ ਆਪਾਂ ਤੇ ਜਿਹੜੀ ਲੈਸ ਆ ਉਹਨੂੰ ਗੁੰਮ ਕਰਕੇ ਅਟੈਚ ਕਰ ਦਵਾਂਗੇ ਕੱਪੜੇ ਦੇ ਨਾਲ। ਦੇਖੋ, ਇਹਦੇ ਲਈ ਆਪਾਂ ਕੀ ਕਰਨਾਗਾ, ਇਹ ਆਪਣੀ ਆ ਗਿਆ ਕਮੀਜ਼ ਦਾ ਪੁੱਠਾ ਪਾਸਾ, ਇਹ ਆ ਗਿਆ ਸਿੱਧਾ ਪਾਸਾ। ਇਹਦੇ ਵੀ ਤੁਸੀਂ ਸੇਮ ਕੀ ਕਰਨਾ, ਜਿੰਨੇ ਆਪਣੇ ਚਾਕ ਫੋਲਡ ਕਰਨੇ ਉਨੀ ਆਪਾਂ ਕਰੀਜ਼ ਬਣਾ ਲੈਣੀ ਆ। ਇਸ ਤਰ੍ਹਾਂ ਬਣਾ ਕੇ ਕਰੀਜ਼ ਦੇਖੋ, ਆਪਾਂ ਹੱਥ ਨਾਲ ਹੀ ਬਣਾ ਲਾਂਗੇ ਇਸ ਤਰ੍ਹਾਂ। ਜਦੋਂ ਪ੍ਰੈਸ ਕਰੋਗੇ, ਦੇਖੋ ਹਲਕੀ ਹਲਕੀ ਬਣ ਜੂਗੀ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਜਿਹੜਾ ਲੈਸ ਦਾ ਸਿੱਧਾ ਪਾਸਾ ਉਹ ਆਪਾਂ ਕੱਪੜੇ ਦਾ ਵੀ ਸਿੱਧਾ ਪਾਸਾ ਤੇ ਲੈਸ ਦਾ ਆਹ ਵਾਲਾ ਸਿੱਧਾ ਪਾਸਾ ਇਸ ਤਰ੍ਹਾਂ ਰੱਖਣਾ। ਦੇਖੋ, ਧਿਆਨ ਨਾਲ ਦੇਖੋ, ਪੁੱਠਾ ਪਾਸਾ ਉੱਪਰਲੀ ਸਾਈਡ ਤੇ ਜਿਹੜਾ ਸਿੱਧਾ ਪਾਸਾ ਉਹ ਨੀਚੇ। ਇਸ ਤੋਂ ਬਾਅਦ ਕੀ ਕਰਨਾ, ਇਹਨੂੰ ਆਪਾਂ ਕਰੀਜ਼ ਦੇ ਉੱਪਰ ਰੱਖ ਕੇ ਤੇ ਇੱਥੋਂ ਆਪਾਂ ਕੱਪੜੇ ਨੂੰ, ਇਹਨੂੰ ਅਟੈਚ ਨਹੀਂ ਕਰਨਾ, ਪਹਿਲਾਂ ਸਿਲਾਈ ਨਹੀਂ ਲਾਉਣੀ, ਇਹਨੂੰ ਇਸ ਤਰ੍ਹਾਂ ਫੋਲਡ ਕਰਨਾ। ਦੇਖੋ, ਫੋਲਡ ਕਰਕੇ ਇਹਦੇ ਉੱਪਰ ਉੱਪਰ ਸਿਲਾਈ ਲਗਾ ਦਾਂਗੇ। ਇਹ ਜਿਹੜੀ ਲੈਸ ਆਪਣੀ ਇਹ ਸਿੰਗਲ ਸਿਲਾਈ ਨਾਲ ਹੀ ਲੱਗ ਜੂਗੀ, ਸਿਰਫ ਇੱਕ ਸਿਲਾਈ ਲਗਾਵਾਂਗੇ ਆਪਾਂ ਇਹਦੇ ਉੱਪਰ। ਕਰੀਜ਼ ਦੇ ਉੱਪਰ ਲੈਸ ਨੂੰ ਰੱਖਦੇ ਜਾਣਾ ਤੇ ਫੋਲਡ ਕਰਕੇ ਕੱਪੜੇ ਨੂੰ ਇੱਦਾਂ ਮੋੜ ਕੇ ਇਹਦੇ ਉੱਪਰ ਸਿਲਾਈ ਲਗਾ ਲੈਣੀ। ਹਾਂਜੀ, ਦੇਖੋ ਇਸ ਤਰ੍ਹਾਂ ਆਪਾਂ ਫੋਲਡ ਕਰਕੇ ਹਲਕਾ ਜਿਹਾ ਖਿੱਚ ਕੇ ਬੈਕ ਸਾਈਡ ਤੋਂ, ਜਮਾਂ ਹਲਕਾ ਜਿਹਾ ਖਿੱਚਣਾ ਗਾ, ਤੇ ਇਸ ਤਰ੍ਹਾਂ ਆਪਾਂ ਲਗਾ ਲੈਣੀ ਹੈ। ਦੇਖੋ ਲੈਸ ਨੂੰ, ਇਹ ਲੈਸ ਇੱਕ ਸਿਲਾਈ ਨਾਲ ਹੀ ਅਟੈਚ ਹੋ ਗਈ, ਜ਼ਿਆਦਾ ਸਿਲਾਈ ਵੀ ਨਹੀਂ ਲੱਗਦੀ ਇਹ ਤੇ, ਤੇ ਸੋਹਣੀ ਵੀ ਬਹੁਤ ਲੱਗੂਗੀ। ਦੇਖਿਓ, ਅੱਜ ਕੱਲ੍ਹ ਬਹੁਤ ਟ੍ਰੈਂਡ 'ਚ ਹੈਗਾ ਵੀ ਆਪਾਂ ਗੁੰਮ ਲੈਸ ਲਾ ਕੇ ਸੂਟ ਆ ਜਿਹੜਾ ਡਿਜ਼ਾਈਨ ਕਰੀਏ। ਦੇਖੋ, ਪਹਿਲਾਂ ਆਪਾਂ ਲਗਾਉਂਦੇ ਸੀ ਉਦੋਂ ਆਪਾਂ ਉੱਪਰ ਸਿਲਾਈ ਲਗਾ ਦਿੰਦੇ ਸੀ, ਜਦੋਂ ਆਪਾਂ ਗੁੰਮ ਲਗਾਵਾਂਗੇ ਤਾਂ ਸੂਟ ਦੀ ਲੁੱਕ ਹੋਰ ਵੀ ਬਹੁਤ ਸੋਹਣੀ ਆਉਂਦੀ ਹੈ। ਦੇਖੋ, ਇਹ ਹੋ ਗਈ, ਇਹਨੂੰ ਇਸ ਤਰ੍ਹਾਂ ਪਲਟ ਲੈਣਾ। ਦੇਖੋ, ਇਹਦੇ ਉੱਪਰ ਵੀ ਕੋਈ ਸਿਲਾਈ ਨਹੀਂ ਆਈ, ਨਾਲੇ ਤਾਂ ਇੱਕ ਸਿਲਾਈ ਨਾਲ ਅਟੈਚ ਹੋ ਗਈ ਤੇ ਨਾਲੇ ਉੱਪਰ ਕੋਈ ਸਿਲਾਈ ਨਹੀਂ ਹੈਗੀ। ਦੇਖੋ, ਇਹ ਤਿੰਨ ਤਰੀਕੇ ਵਰਤ ਕੇ ਤੁਸੀਂ ਜਿਹੜੀ ਆਪਣੀ ਲੈਸ ਆ ਉਹ ਸੂਟ ਨਾਲ ਅਟੈਚ ਕਰ ਸਕਦੇ ਹੋ ਤੇ ਆਪਣੇ ਸਿੰਪਲ ਸੂਟ ਨੂੰ ਜਿਹੜਾ ਉਹ ਡਿਜ਼ਾਈਨਰ ਸੂਟ ਬਣਾ ਸਕਦੇ ਹੋ। ਦੇਖੋ, ਜਿਹਨੂੰ ਜਿਹਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।